ਔਰ ਬਹੁਤ ਵੱਡੇ ਪੱਧਰ ਦੇ ਉੱਤੇ ਵੋਟਾਂ ਦੇ ਵਿੱਚ ਧਾਂਦਲੀਆਂ ਹੋਈਆਂ। ਅਸੀਂ ਇਸ ਤੋਂ ਬਾਅਦ ਹਾਲੇ ਉਹਨਾਂ ਤੋਂ ਕੱਲੇ ਕੱਲੇ ਹਲਕੇ ਦੀ ਡਿਟੇਲ ਲੈ ਰਹੇ ਹਾਂ। ਆ ਕਾਫੀ ਫਾਈਲਾਂ ਮੈਂਬਰ ਸਾਹਿਬਾਨਾਂ ਨੇ ਬਣਾ ਕੇ ਮੈਨੂੰ ਦਿੱਤੀਆਂ। ਇੱਕ ਤਾਂ ਕਈ ਥਾਵਾਂ ਦੇ ਉੱਤੇ ਕੰਪਲੇਂਟ ਹੈ ਕਿ ਬੜੀ ਮਿਹਨਤ ਕਰਕੇ ਫਾਰਮ ਭਰ ਕੇ, ਫੋਟੋ ਲਾ ਕੇ, ਨਾਲ ਆਧਾਰ ਕਾਰਡ, ਜੋ ਹਦਾਇਤਾਂ ਸੀ ਮੁੱਖ ਕਮਿਸ਼ਨਰ ਸਾਹਿਬ ਗੁਰਦੁਆਰਾ ਇਲੈਕਸ਼ਨ ਦੀਆਂ, ਉਹਦੇ ਮੁਤਾਬਕ ਵੋਟਾਂ ਜਿਹੜੀਆਂ ਮਿਹਨਤ ਕਰਕੇ ਸਾਡੀ ਪਾਰਟੀ ਦੇ ਆਗੂਆਂ ਨੇ ਸਬਮਿਟ ਕੀਤੇ ਸੀ। ਉਹ ਕਈ ਥਾਵਾਂ ਤੇ ਤੇ ਇਦਾਂ ਹੋਇਆ ਕਿ ਸਾਰੇ ਸਾਰੇ ਪਿੰਡ ਦੀਆਂ ਵੋਟਾਂ ਹੀ ਗਾਇਬ ਆ। ਉਹ ਜ਼ਾਹਰ ਤੌਰ ਤੇ ਕਿਤੇ ਨਾ ਕਿਤੇ ਸ਼ਰਾਰਤ ਹੋਈ ਹੈ, ਉਹਦੀ ਪੜਤਾਲ ਹੋਣੀ ਚਾਹੀਦੀ ਹੈ ਵੀ ਜਿਹੜੀਆਂ ਲੋਕਾਂ ਨੇ ਵੋਟਾਂ ਦਰਜ ਕਰਾਈਆਂ, ਉਹ ਵੋਟਾਂ ਗਈਆਂ ਕਿੱਥੇ। ਔਰ ਅਖੀਰਲੇ ਦਿਨਾਂ ਦੇ ਵਿੱਚ ਜਦੋਂ ਰੌਲਾ ਪੈ ਰਿਹਾ ਸੀ media ਦੇ ਵਿੱਚ ਕਿ ਵੋਟਾਂ ਬਣ ਨਹੀਂ ਪਾ ਰਹੀਆਂ, ਪ੍ਰਸ਼ਾਸਨ ਸਹਿਯੋਗ ਨਹੀਂ ਦੇ ਰਿਹਾ, ਉਦੋਂ ਬਹੁਤ ਥਾਵਾਂ ਦੇ ਉੱਤੇ ਜਿਹੜੀ ਰੂਲਿੰਗ ਪਾਰਟੀ ਹੈ ਆਮ ਆਦਮੀ ਪਾਰਟੀ, ਇਹਦੇ ਬੰਦਿਆਂ ਨੇ ਹੇਠੋਂ ਬੀਐਲਓ ਦੇ ਰਾਹੀਂ ਇਹੋ ਜਿਹੀਆਂ ਵੀ ਉਦਾਹਰਨਾਂ ਸਾਨੂੰ ਮੈਂਬਰ ਸਾਹਿਬਾਨਾਂ ਨੇ ਦਿੱਤੀਆਂ ਵੀ ਤੁਸੀਂ ਚੈੱਕ ਕਰਾਓ, ਫਾਰਮ ਵੀ ਹੈ ਨਹੀਂ ਉਹਦਾ ਭਰਿਆ ਹੋਇਆ। ਕੱਲੀ ਵੋਟਰ ਲਿਸਟ ਦੇ ਆਧਾਰ ਦੇ ਉੱਤੇ ਬੀਐਲਓ ਨੂੰ ਕਹਿਤਾ ਵੀ ਸਾਰੀਆਂ ਵੋਟਾਂ ਜਿੰਨੀਆਂ ਇਹ ਅੱਜ ਜਿਹੜੀਆਂ ਉਹਨਾਂ ਨੇ ਕਿਹਾ ਉਹਦੇ ਵਿੱਚ ਪੈ ਗਈਆਂ। ਉਹਦੇ ਵਿੱਚ ਜਿਹੜੇ ਗੈਰ ਸਿੱਖਾਂ ਦੀਆਂ ਵੀ ਬਹੁਤ ਵੱਡੀ ਗਿਣਤੀ 'ਚ ਵੋਟਾਂ ਨੇ, ਉਹਨਾਂ ਨੇ ਸਾਨੂੰ ਹਾਈਲਾਈਟ ਕਰਕੇ ਲਿਸਟਾਂ ਮਾਰਕ ਕਰਕੇ ਦਿੱਤੀਆਂ ਨੇ। ਬੋਗਸ ਵੋਟਾਂ ਬਹੁਤ ਨੇ, ਕਈ ਥਾਵਾਂ ਤੇ ਡਬਲ ਹੈ ਵੋਟਾਂ, ਕਈ ਜਗ੍ਹਾ ਤੇ ਤੇ ਉਹਨੀਆਂ ਪਿੰਡ ਦੀਆਂ ਵੋਟਾਂ ਨਹੀਂ ਜਿੰਨੀਆਂ ਉਹਦੇ ਚ ਐਸਜੀਪੀਸੀ ਦੀਆਂ ਵੋਟਾਂ ਜਿਹੜੀਆਂ ਉਹ ਉੱਥੇ ਰਜਿਸਟਰ ਹੋ ਗਈਆਂ। ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਚੋਣਾਂ ਦੇ ਵਿੱਚ ਜਿਹੜੀਆਂ ਬਹੁਤ ਵੱਡੀਆਂ ਖਾਮੀਆਂ ਨੇ, ਬਹੁਤ ਵੱਡੀਆਂ ਧਾਂਦਲੀਆਂ ਨੇ। ਅਸੀਂ ਹੁਣ ਬੈਠ ਕੇ ਉਹਨਾਂ ਤੋਂ ਰਿਕਾਰਡ ਲੈ ਕੇ ਤੇ ਸਾਰਾ ਕੇਸ ਉਹਨਾਂ ਕੋਲੋਂ ਇਕੱਠਾ ਕਰਕੇ ਕੱਲ ਮੁੱਖ ਕਮਿਸ਼ਨਰ ਗੁਰਦੁਆਰਾ ਚੋਣਾਂ, ਕੱਲ ਅਸੀਂ ਉਹਨਾਂ ਨੂੰ ਲਿਖਤੀ ਤੌਰ ਦੇ ਉੱਤੇ ਵੀ ਬੇਨਤੀ ਭੇਜੀ ਸੀ ਤੇ ਕੱਲ ਸਾਢੇ ਗਿਆਰਾਂ ਵਜੇ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਸਾਡੀ ਉਹਨਾਂ ਨੂੰ ਆਪ ਹੀ ਜਾ ਕੇ ਮਿਲੇਗੀ। ਕੱਲ ਸਾਢੇ ਗਿਆਰਾਂ ਵਜੇ ਅਸੀਂ ਉਹਨਾਂ ਦੇ ਦਫ਼ਤਰ ਜਾਵਾਂਗੇ, ਉਹਨਾਂ ਨੂੰ ਆ ਸਾਰੇ ਸਬੂਤ ਵੀ ਦੇ ਕੇ ਜਾਵਾਂਗੇ ਤੇ ਨਾਲ ਬੇਨਤੀ ਵੀ ਕਰਾਂਗੇ ਕਿ ਹਾਲੇ ਸਮਾਂ ਵਧਾਉਣਾ ਚਾਹੀਦਾ, ਕਿਉਂਕਿ ਜੇ ਇਸੇ ਤਰ੍ਹਾਂ ਹੀ ਵੋਟਾਂ ਫਾਈਨਲ ਹੋ ਗਈਆਂ ਤੇ ਫਿਰ ਤਾਂ ਪੱਕਾ ਹੀ ਹੈ ਵੀ ਜੋ ਜੋ ਸਰਕਾਰ ਦੀ ਮਨਸ਼ਾ ਹੈ ਵੀ ਧੱਕੇ ਨਾਲ ਕਬਜ਼ਾ ਕਰਨਾ, ਫਿਰ ਤਾਂ ਉਹੀ ਹਾਲ ਹੋ ਜਾਏਗਾ। ਇਸ ਕਰਕੇ ਜਿਹੜੀ ਹੈ ਉਹ ਕੱਲ ਅਸੀਂ ਗੁਰਦੁਆਰਾ ਕਮਿਸ਼ਨ ਸਾਹਿਬ ਨੂੰ ਮਿਲ ਕੇ ਉਹ ਕੱਲ ਬੇਨਤੀ ਕਰਾਂਗੇ ਕਿ ਸਾਰੇ ਮੈਂਬਰ ਸਾਹਿਬਾਨਾਂ ਨੂੰ ਅਸੀਂ ਇਹ ਵੀ ਕਿਹਾ ਕਿ ਸਾਰੇ ਲਿਖਤੀ ਇਤਰਾਜ਼ ਕੁਛ ਉਹਨਾਂ ਨੇ ਕੀਤੇ ਆ, ਜਿੱਥੇ ਨਹੀਂ ਕੀਤੇ ਉਹ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਥੱਲੇ ਜਾ ਕੇ ਲਿਖਤੀ ਇਤਰਾਜ਼ ਐਸਡੀਐਮ ਸਾਹਿਬਾਨ ਕੋਲੇ ਵੀ ਦਰਜ ਕਰਾਏ ਜਾਣ, ਉਹ ਵੀ ਕਰਾਏ ਜਾ ਰਹੇ ਆ। ਪਰ ਇਹ ਟਾਈਮ ਬਹੁਤ ਘੱਟ ਹੈ, ਇਹਦਾ ਵਾਧਾ ਕਰਾਂਗੇ। ਜਿਹੜੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਾਸਤੇ ਵੀ ਸਾਰਿਆਂ ਨੂੰ ਅਸੀਂ ਬੇਨਤੀ ਕੀਤੀ ਹੈ। ਬਹੁਤ ਉਤਸ਼ਾਹ ਆ ਉਹਦੇ ਵਿੱਚ ਤੇ ਮੈਂਬਰ ਸਾਹਿਬਾਨਾਂ ਨੂੰ ਵੀ ਬੇਨਤੀ ਕੀਤੀ ਹੈ, ਸਾਰਿਆਂ ਨੂੰ ਕੀਤੀ ਹੈ ਕਿ ਵੱਧ ਚੜ੍ਹ ਕੇ ਜਿਹੜੀ ਭਰਤੀ ਪ੍ਰਕਿਰਿਆ ਜੋ ਟੀਚਾ ਪਾਰਟੀ ਨੇ ਰੱਖਿਆ ਕਿ ਜਿਹੜਾ ਅਸੀਂ ਵੀਹ ਫਰਵਰੀ ਤੱਕ ਪੱਚੀ ਲੱਖ ਮੈਂਬਰ ਜਿਹੜੇ ਆ ਉਹ ਭਰਤੀ ਕਰਨੇ ਆ, ਉਹਦੇ 'ਚ ਵੀ ਸਾਰਿਆਂ ਦਾ ਬਹੁਤ ਉਤਸ਼ਾਹ ਆ। ਉਹ ਵੀ ਅੱਜ ਜਿਹੜੀਆਂ ਡਿਊਟੀਆਂ ਉਹ ਲਾਈਆਂ। ਸਿੰਘ ਸਾਹਿਬ ਨੂੰ ਵੀ ਲਿਖ ਕੇ ਦੇ ਦਿੱਤਾ, ਉਹਨਾਂ ਨੂੰ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਵੱਲੋਂ ਲਿਖ ਕੇ ਭੇਜ ਦਿੱਤਾ ਗਿਆ ਵੀ ਇਹਨਾਂ ਦੀ ਵੀ ਨਿਗਰਾਨ ਦੇ ਤੌਰ ਤੇ ਫਰੀਦਕੋਟ ਦੇ ਵਿੱਚ ਡਿਊਟੀ ਲਾਈ ਜਾਂਦੀ ਹੈ। ਸਾਡੇ ਵੱਲੋਂ ਤੇ ਕੋਈ ਕਸਰ ਹੈ ਨਹੀਂ। ਅਸੀਂ ਸਾਰਿਆਂ ਨੂੰ ਬੇਨਤੀ ਵੀ ਕੀਤੀ ਹੈ ਕਿ ਸਮੇਂ ਦੀ ਬਹੁਤ ਵੱਡੀ ਲੋੜ ਹੈ, ਪੰਜਾਬ ਦੀ ਜਨਤਾ ਬਹੁਤ ਦੁਖੀ ਹੈ, ਪੰਜਾਬ ਨੂੰ ਬਹੁਤ ਵੱਡੀਆਂ ਚੁਣੌਤੀਆਂ ਦਰਪੇਸ਼ ਹੈ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ।